ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਮੰਮੀ ਸੱਟ ਰਹੀ ਹੈ ਜੀ ਗੋਹਾ, ਨਾਲ ਡੰਗਰ ਨਵਾਵਾਂਗੇ। ਨਾਲ ਹੀ ਲਿਆਉਣੀ ਆ ਮੈਂ ਚੱਕ ਕੇ। ਮੈਂ ਲਿਆਉਣੀ ਆ। ਕੀ ਬਣਾਵਾਂਗੇ? ਕੜੀ।
ਨਾਲ ਚੌਲ ਵੀ।
ਕੜੀ ਚੌਲ ਬਣਾਵਾਂਗੇ ਜੀ ਅੱਜ।
ਗਰਮੀ ਨੇ ਬਹੁਤ ਬੁਰਾ ਹਾਲ ਕਰਿਆ। ਦੌਰੇ ਪੈਣ ਵਾਲੇ ਹੋਏ ਪਏ ਨੇ। ਓਹੋ, ਆਲੂ ਵੀ ਨਾਲ ਹੀ ਸਿੱਟੇ ਨੇ ਤੜਕੇ ਦੇ ਜੀ।
ਉਸ ਤੋਂ ਬਾਅਦ ਬਣਾਇਆ ਮੈਂ ਫੋਨ ਤੇ
ਸੈਕਿੰਡ ਗਰਮੀ ਲੱਗ ਰਹੀ ਹੈ, ਅੰਦਰ ਜਾ ਕੇ ਬਹਿ ਗਈ।
ਪਰ ਪੱਖਾ ਤਾਂ ਲਾਇਆ।
ਹਰਬਤ ਪੱਖਾ ਲਾ ਲੈਣੀ। ਕੀ ਕਰਨਾ?
ਲਾ ਕੇ ਆਇਆ ਮੈਂ ਮੈਂ ਕਿਹੜਾ ਬੰਦ ਕਰਕੇ।
ਨਮਾਈ ਨੀ ਮੁੰਡੇ ਨੂੰ।
ਹੂੰ ਮੰਮੀ ਨੂੰ ਮੈਂ ਦਿੱਤੀ ਤੀ। ਇਹ ਬਣਦੀ ਆ ਇੱਕ ਮਿੰਟ, ਪਤਾ ਨਹੀਂ ਕਿੰਨੇ ਸੈਕਿੰਡ 'ਚ ਬਣਦੀ ਆ।
ਕੈਮਰਾਮੈਨ ਬਣਿਆ ਹੋਇਆ ਜੀ ਸਾਡਾ ਸਹਿਜ ਨਵੂ ਸਿੰਘ ਖਾਲੜਾ, ਭਤੀਜਾ ਜੀ ਮੇਰਾ। ਆ ਮੇਰੀ ਭਾਬੀ ਹੈ ਜੀ।
ਬਾਗ ਜਾ।
ਅਰੇ ਸੱਜੂ, ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ। ਆ ਜਾ,
ਆ ਜਾ।
ਸੱਜੂ ਕੁਲਕਾ ਦੇ ਕੇ ਨੂੰ ਸਹਿਜ ਨੂੰ, Sehaj Sandhu ਹੈ।
ਮੈਂ ਪੁੱਛ ਕੇ ਆਉਂਗਾ ਫਿਰ ਚ ਪਹਿਲਾਂ।
ਮੋਟਰਸਾਈਕਲ
ਸਾਈਕਲ ਲੈ ਜਾ, ਸਾਈਕਲ ਲੈ ਜਾ।
ਇਹ ਆ ਗਿਆ, ਉਹ ਉਧਰੋਂ ਗਾਲਾਂ ਦੇ ਇਹਦੇ ਨਾਲ ਇੰਨੀ ਬਣ ਗਈ ਪਰੇ ਸਮਝਦਾ ਨਹੀਂ।
ਉਹ ਤਾਂ ਕੱਦੂ ਦੇ ਸਹਿਜੂ, ਤੇਰਾ ਆਨਲਾਈਨ ਕੰਮ ਬਹੁਤ ਫੇਰ ਆ ਗਿਆ।
ਆਨਲਾਈਨ ਨਹੀਂ ਮੈਂ ਕਰਦਾ, ਉਹ ਕਰਨ ਵਾਲਾ ਨਹੀਂ ਹੈਗਾ।
ਕਰਨਾ ਪਊ। ਕਰਨ ਵਾਲਾ ਥੱਲੇ ਲਿਖਿਆ ਹੈ।
ਜੇ ਫੇਰ ਨੋਟਬੁੱਕ ਤੇ ਫੇਰ ਨੋਟਬੁੱਕ ਤੇ ਨਹੀਂ ਕਰਨਾ, ਫੇਰ ਨੋਟਬੁੱਕ ਤੇ ਨਹੀਂ ਕਰਨਾ।
ਫੇਰ ਨੋਟਬੁੱਕ ਤੇ ਕਰਨਾ। ਹੂੰ ਰਫ ਤੇ ਰਫ
ਪ੍ਰੈਕਟਿਸ ਦਿੱਤੀ ਹੋਈ ਆ, ਜੇ ਫੇਰ ਨੋਟਬੁੱਕ ਤੇ ਹੋਊਗਾ ਤਾਂ ਮੈਂ ਕਰੂੰ। ਉਹ ਕਿਹੜਾ ਮੈਡਮ ਚੈੱਕ ਕਰ ਨਹੀਂ ਗਿਆ, ਮੈਂ ਤਾਂ ਹੋਰ ਕੋਈ ਟਿਊਸ਼ਨ ਟਿਊਸ਼ਨ ਵਾਲਾ ਦਿਖਾ ਦੂੰਗਾ, ਆਪ ਚੈੱਕ ਕਰਦੇ ਉਹ ਕਿਹੜਾ ਧਿਆਨ ਦਿੰਦੀ ਹੈ।
ਧਿਆਨ ਸਾਰੇ ਦਿੰਦੇ ਨੇ।
ਨਹੀਂ ਦਿੰਦੀ ਹੈ।
ਨਾ ਹੀ ਬੋਲਿਆ ਕਰ ਹੁੰਦਾ, ਬਲੌਗ ਦੇਖਿਆ ਕਰਨਗੇ ਮੈਡਮਾਂ ਦੇ।
ਬਲੌਗ ਬਲੌਗ ਨਾ।
ਚੰਨੂ ਤਾਂ ਉੱਧਰ ਵੀ ਘੱਟ ਜੀ ਲੱਗਦਾ ਮਾੜੀ ਮੋਟੀ। ਉੱਧਰੋਂ ਵੀ ਬਿੱਟੂ ਕਰਕੇ ਲੱਗਦਾ, ਬਿੱਟੂ ਨਾਲ ਨਹੀਂ।
ਮੈਂ ਉਦੋਂ ਮੇਰੇ ਲਈ ਗੱਲ ਜੀ ਫਿਰ ਮੈਂ ਵੀ
ਬਸ ਸੱਜੂ
ਤਾਂ ਬਹੁਤ
ਕਿਹੜੇ ਟਮਾਟਰ ਨੇ ਇਹਨਾਂ ਦੇ।
ਫਰਿੱਜ ਦਾ ਲਾਈ ਨਹੀਂ ਬਈ, ਬਾਰੇ ਦੇਰ ਖਰਾਬ ਹੋ ਗਏ।
ਬਸ।
ਫਰਿੱਜ 'ਚ ਵੀ ਉਹਦੇ ਫਰਿੱਜ 'ਚ ਵੀ ਪਏ ਨੇ, ਜਾ ਕੇ ਦੇਖ ਲੈ ਜਿਹੜੇ ਪਏ ਨੇ।
ਮੂੰਹ ਨਾ ਲਾਈ, ਮੂੰਹ ਨਾ ਲਾਈ ਯਾਰ।
ਕਰ ਲਿਆ ਜੀ ਆਪਾਂ ਨੇ ਲੱਸੀ ਪਾ ਕੇ ਬੇਸਨ ਦੇ ਵਿੱਚ।
ਗਲਾਸ ਮੈਂ ਲਾਇਆ, ਗਲਾਸ
ਲੱਸੀ ਵਾਲੀ ਬਣਾਵਾਂਗੇ ਖੱਟੀ ਖੱਟੀ ਕੜੀ।
ਗਲਾਸ ਲੈ ਲੈ ਭੂਆ ਪਾਣੀ।
ਤੜਕਾ ਕੜੀ ਨੂੰ ਆਪਾਂ ਬਾਅਦ ਵਿੱਚ ਲਾਵਾਂਗੇ ਜੀ, ਪਹਿਲਾਂ ਕੱਲਾ ਘੋਲ ਤਿਆਰ ਕਰ ਰਹੇ ਹਾਂ। ਇਹ ਨਵੇਂ ਤਰੀਕੇ ਨਾਲ ਕੜੀ ਬਣਾਉਂਦੇ ਨੇ ਜੀ। ਆਪਾਂ ਪਹਿਲਾਂ ਤੜਕਾ ਲਾ ਕੇ ਬਣਾਉਂਦੇ ਆ, ਇਹ ਜੀ ਬਿਨਾਂ ਪਹਿਲਾਂ ਐਵੇਂ ਕੜੀ ਨੂੰ ਲਿਆਏ ਜੀ ਬਰਗਰ। ਚੌਲ ਧਰਤੇ, ਇੱਧਰ ਆਪਣੀ ਕੜੀ ਰਿੱਝੀ, ਤੜਕਾ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ। ਸੈਫੀ ਦੇਖੋ ਜੀ, ਸੈਫੀ ਦੀ ਗੱਲ ਚ I card ਪਾਰ ਕੇ ਸਹਿਜ ਨੇ ਆਪਣਾ ਨਬੂ ਵਾਲੀ ਹਰਸਿਮਰਨ ਸਿੰਘ ਪੁੱਠੇ ਕੰਮ।
ਸੱਟ ਨਾ ਖਾ ਲਈ ਪੁੱਤ, ਸੱਟ ਨਾ ਖਾ ਲਈ।
ਉਹ ਮੰਮੀ, ਠੰਡੇ ਪਾਣੀ ਦੀ ਬੋਤਲ ਕੱਢ ਕੇ ਨਹੀਂ, ਠੰਡਾ ਪਾਣੀ ਪਾ ਦਈਏ ਫਿਰ ਵੀ।
ਕੱਢ ਲਾਵੇ ਆ ਪਿਆ ਗਾ ਲੈ।
ਦੇਖੀ ਫੜਾਈ ਤੂੰ।
ਮੈਂ ਵੀ ਕਰਸੀ ਦੇ ਦੇ ਮੜੀ ਨੂੰ। ਹਾਂ, ਕੀ ਹੋ ਗਿਆ?
ਸੈਜੂ ਪੁੱਛ ਲਿਆ। ਬਾਹਰ ਤੋੜਤੀ।
ਕੀ ਨੇ?
ਉਹ ਕਹਿੰਦੀ ਜੱਪੂ ਬਾਹਰ ਤੋੜਤੀ, ਬਾਹਰ ਤੋੜਤੀ। ਆ ਪਿਆ ਨਾ ਮੰਜੇ ਥੱਲੇ।
ਬਰਗਰ ਦਾ ਉੱਥੇ ਹੁੰਦੇ ਨੇ, ਬਰਗਰ ਕਿੰਗ ਤੇ ਵੱਡੇ ਵੱਡੇ ਬਰਗਰ। ਕੜੀ ਰਿੱਝ ਰਹੀ ਹੈ ਜੀ ਆਪਣੀ ਮਾਰੋ ਮਾਰ, ਤੜਕਾ ਵੀ ਲੱਗ ਰਿਹਾ।
ਨਾਲ ਨਾਲ ਰੋਟੀ ਬਣ ਰਹੀ ਹੈ।
ਫੜ ਕੇ।
ਬੋਤਲ ਫੜਾਈ ਕਿੱਥੇ ਸੋਬੀ? ਕਿੱਥੇ ਬਾਪੀ?
ਆਪਣੇ ਬਣ ਗਏ ਨੇ ਜੀ, ਤੜਕਾ ਬਣ ਗਿਆ ਆਪਣਾ। ਕੜੀ ਦੇ ਵਿੱਚ ਪਾਉਣੇ ਆ। ਐਵੇਂ ਕੜੀ ਬਣਾਉਂਦੇ ਨੇ ਜੀ ਇਹ। ਕੜੀ ਬਣ ਕੇ ਆਪਣੀ ਤਿਆਰ ਹੈ ਜੀ। ਖਾ ਕੇ ਦੇਖਦੇ। ਆਪਣੇ ਕੜੀ ਚੌਲ ਪਾ ਲਏ ਨੇ ਤੇ ਹੁਣ ਆਪਾਂ ਪਾਪੇ ਨੂੰ ਫੜਾਉਣੇ ਆ ਜੀ।
ਕੜੀ ਚੌਲ ਕਰੇ।
ਚਲੋ ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।